ਪਤਾ ਨਹੀਂ ਕੀ ਬਣੂ ਮੇਰਾ।
ਭਾਬੀ, ਤੂੰ ਇੱਥੇ ਬੈਠੀ ਆ, ਮੈਂ ਤੈਨੂੰ ਸਾਰੇ ਘਰ 'ਚ ਲੱਭੀ ਜਾਨੀ ਆ। ਬਾਬਿਆਂ ਦੇ ਨਹੀਂ ਜਾਣਾ?
ਹਾਂ, ਚੱਲਦੇ ਆ।
ਕੀ ਹੋਇਆ ਭਾਬੀ, ਤੂੰ ਉਦਾਸ ਕਾਹਤੋਂ ਆ?
ਰੱਜੋ, ਤੈਨੂੰ ਕਿਹੜਾ ਪਤਾ ਨਹੀਂ ਭੈਣੇ, ਮੈਂ ਤਾਂ ਸੁੱਖੀ ਕਰਕੇ ਬਾਹਲਾ ਦੁਖੀ ਆ। ਜੇ ਮੈਂ ਰੋਟੀ ਫੜਾਉਣੀ ਆ ਤਾਂ ਮੈਂ ਮਾੜੀ ਆ, ਜੇ ਪਾਣੀ ਪੁੱਛਦੀ ਆ ਤਾਂ ਮੈਂ ਮਾੜੀ ਆ, ਜੇ ਮੈਂ ਊਂ ਕਿਤੇ ਖੜ ਜਾਂ ਕਹੂਗਾ ਮੇਰੀਆਂ ਗੱਲਾਂ ਸੁਣਦਾ। ਵੀ ਦੱਸ, ਮੇਰਾ ਐਡਾ ਹੱਕ ਨਹੀਂ ਹੈਗਾ ਜੇ ਮੈਂ ਤੇਰੇ ਕੋਲ 5 ਮਿੰਟ ਬੈਠ ਜਾਂ? ਘਰ ਵਾਲੀ ਆਂ ਆਖਰ ਨੂੰ ਮੈਂ ਤੇਰੀ।
ਅਸਲ ਵਿੱਚ ਭਾਬੀ, ਸੁੱਖੀ ਵੀਰਾ ਤੇਰੇ ਲਾਇਕ ਹੀ ਨਹੀਂ ਹੈਗਾ। ਤੂੰ ਇੰਨੀ ਚੰਗੀ ਆ ਨਾ, ਤੇਰੇ ਸੰਜੋਗ ਸੁੱਖੀ ਵੀਰੇ ਨਾਲ ਨਹੀਂ, ਤੇਰੇ ਸੰਜੋਗ ਤਾਂ ਵਰਿੰਦਰ ਵੀਰੇ ਨਾਲ ਲਿਖਣੇ ਚਾਹੀਦੇ ਸੀ ਰੱਬ ਨੂੰ। ਜਿੰਨੀ ਚੰਗੀ ਤੂੰ ਆ, ਓਨਾ ਚੰਗਾ ਹੀ ਵਰਿੰਦਰ ਵੀਰਾ।
ਰੱਜੋ ਭੈਣੇ, ਇਹ ਤਾਂ ਸੰਜੋਗਾਂ ਦੀ ਗੱਲ ਆ, ਜਿਹੇ ਜਿਹੇ ਪਰਮਾਤਮਾ ਨੇ ਲਿਖ ਕੇ ਭੇਜਤੇ, ਉਹੋ ਜਿਹੀ ਜ਼ਿੰਦਗੀ ਕੱਟੀ ਜਾਨੀ ਆ।
ਪਰ ਭਾਬੀ, ਸੰਜੋਗ ਬਦਲੇ ਵੀ ਤਾਂ ਜਾ ਸਕਦੇ ਆ। ਜੇ ਤੂੰ ਖੁਦ ਸੋਚੇ, ਤੇਰੀ ਕਿਸਮਤ ਬਦਲੀ ਜਾ ਸਕਦੀ ਆ।
ਆਹ ਕੀ ਗੱਲਾਂ ਕਹੀ ਜਾਨੀ ਆ? ਪਰਮਾਤਮਾ ਨੇ ਜਿੱਥੇ ਸੰਜੋਗ ਬਣਾ ਕੇ ਭੇਜੇ ਨੇ ਨਾ, ਚੰਗਾ ਹੋਵੇ ਟਾਈਮ ਚਾਹੇ ਮਾੜਾ, ਉੱਥੇ ਹੀ ਕੱਟਣਾ ਪੈਂਦਾ। ਹੁਣ ਮੈਂ ਤੇਰੇ ਬਾਈ ਨੂੰ ਛੱਡ ਥੋੜ੍ਹਾ ਸਕਦੀ ਆ। ਜਿਹੇ ਜਿਹੀ ਜ਼ਿੰਦਗੀ ਰਹਿ ਗਈ, ਬਾਕੀ ਵੀ ਉਵੇਂ ਕੱਢ ਲੂੰਗੀ।
ਐਂ ਕਿਵੇਂ ਜ਼ਿੰਦਗੀ ਕੱਢ ਲੇਂਗੀ ਭਾਬੀ? ਸਾਰੀ ਉਮਰ ਛਿੱਤਰ ਥੋੜੀ ਖਾਈ ਜਾਏਂਗੀ, ਜਿੱਥੇ ਤੇਰੀ ਕੋਈ ਗਲਤੀ ਵੀ ਨਹੀਂ। ਮੈਂ ਤੈਨੂੰ ਫਿਰ ਵੀ ਕਹਿੰਨੀ ਆ ਭਾਬੀ, ਤੂੰ ਆਪਦੀ ਜ਼ਿੰਦਗੀ ਬਾਰੇ ਸੋਚ, ਤੂੰ ਆਪਦੀ ਕਿਸਮਤ ਬਦਲ ਸਕਦੀ ਆ।
ਚੱਲ ਰੱਜੋ, ਛੱਡ ਇਹ ਗੱਲਾਂ, ਆਪਾਂ ਮੱਥਾ ਟੇਕਣ ਚੱਲਦੇ ਆਂ।
ਠੀਕ ਆ ਭਾਬੀ।
ਓਏ ਆ ਜਾ ਸਰਪੰਚ, ਆ ਜਾ, ਆ ਜਾ, ਆ ਜਾ।
ਓਏ ਆ ਗਿਆ।
ਹੋ ਠੀਕ ਐ?
ਹਾਂ, ਵਧੀਆ ਹੈ ਨਾ।
ਤੈਨੂੰ ਯਾਦ ਹੀ ਕਰ ਰਿਹਾ ਸੀ।
ਅੱਛਾ।
ਮਹਾਂ ਬਹੁਤ ਟਾਈਮ ਲਾਤਾ।
ਤੈਂ ਯਾਦ ਕਰਿਆ, ਫਿਰ ਮੈਂ ਹਾਜ਼ਰ ਹੋ ਗਿਆ।
ਐ ਤਾਂ ਮੈਨੂੰ ਪਤਾ ਹੈ।
ਹਾਂ।
ਪਹਿਲਾਂ ਤਾਂ ਮੈਂ ਤੇਰੇ ਕੰਨੀ ਆਉਣ ਲੱਗਿਆ ਸੀ।
ਅੱਛਾ, ਫਿਰ ਆ ਜਾਂਦਾ।
ਫਿਰ ਮੈਂ ਸੋਚਿਆ ਮੈਂ ਫੋਨ ਕਰਕੇ ਦੇਖਦਾ, ਜੇ ਤਾਂ ਸਰਪੰਚ ਸ਼ਹਿਰ ਵੱਲ ਨੂੰ ਜਾਂਦਾ ਹੋਇਆ ਜਾਂ ਖੇਤ ਬੰਨੇ ਹੋਇਆ ਤਾਂ ਮਿਲ ਜੂਗਾ ਉਰੇ ਆ ਕੇ, ਨਹੀਂ ਫਿਰ ਮੈਂ ਕਿਹਾ ਭਾਈ ਸਰਪੰਚ ਦੀ ਕੋਠੀ ਵਗ ਜਾਂਗੇ। ਹੈਂ?
ਕੰਮ ਤੀ ਕੋਈ?
ਕੰਮ ਤਾਂ ਹੈਗਾ ਸਰਪੰਚ।
ਦੱਸ ਫਿਰ।
ਮੈਨੂੰ ਐ ਦੱਸ।
ਹਾਂ।
ਜਿਹੜਾ ਉਹ ਆਪਣੇ ਪਿੰਡ ਨਵੀਂ ਜਿਹੀ ਦੁਕਾਨ ਕਰੀ ਹੈ ਡਾਕਟਰ ਨੇ।
ਹਾਂ।
ਤੂੰ ਜਾਣਦਾ ਉਹਨੂੰ? ਕੌਣ ਹੈ, ਕਿੱਥੋਂ ਹੈ?
ਕਿਉਂ, ਕੀ ਗੱਲ ਆ? ਗੱਲ ਹੋ ਗਈ ਕੋਈ?
ਉਹ ਹੋਇਆ ਤਾਂ ਕੁਛ ਨਹੀਂ।
ਹਾਂ।
ਪਰ ਜੇ ਸੋਚੀਏ, ਹੋ ਵੀ ਬਹੁਤ ਕੁਛ ਗਿਆ।
ਉਹ ਕੀ ਬੁਝਾਰਤਾਂ ਜਿਹੀਆਂ ਪਾਈ ਜਾਨਾ? ਸਾਫ਼ ਸਾਫ਼ ਦੱਸ ਤੂੰ, ਗੱਲ ਕੀ ਆ?
ਸਾਫ਼-ਸਾਫ਼ ਗੱਲ ਤਾਂ ਇਹ ਹੈ।
ਹਾਂ।
ਉਹਦਾ ਆਪਣੇ ਘਰੇ ਨਾ ਆਉਣਾ ਜਾਣਾ ਕੁਛ ਖਾਸਾ ਹੈ, ਤੇ ਮੇਰੇ ਵਾਲੀ ਭੈਣ ਵੀ ਉਹਦੇ ਲਵੇ ਖਾਸਾ ਜਾਂਦੀ ਹੈ। ਹੁਣ ਮੈਨੂੰ ਸਮਝ ਇਹ ਨਹੀਂ ਆਉਂਦੀ ਵੀ ਇਹ ਗੱਲ ਕੀ ਹੈ। ਮੈਂ ਇੱਕ ਦੋ ਵਾਰ ਇਹਨੂੰ ਪੁੱਛਿਆ ਵੀ ਹੈ ਡਾਕਟਰ ਜੀ ਨੂੰ, ਪਰ ਇਹਨੇ ਗੱਲ ਰਾਹ ਨਹੀਂ ਪਾਈ।
ਫਿਰ ਤੂੰ ਆਪਣੀ ਭੈਣ ਨੂੰ ਪੁੱਛ ਵੀ ਕੀ ਲੈਣ ਜਾਂਦੀ ਉਹਦੇ ਲਵੇ, ਕੁਛ ਤਾਂ ਦੱਸੂ।
ਉਹ ਨਾ ਨਾ ਯਾਰ, ਉਹਨੂੰ ਨਹੀਂ ਮੈਂ ਪੁੱਛਦਾ।
ਕਿਉਂ?
ਜੇ ਉਹਨੂੰ ਪੁੱਛ ਲਿਆ ਨਾ, ਉਹਦਾ ਸ਼ੱਕ ਕਰਨ ਲੱਗ ਜੂ ਮੇਰੇ ਤੇ, ਕਹੂਗੀ ਪਤਾ ਨਹੀਂ ਕਾਹਤੋਂ ਪੁੱਛਣ ਲੱਗ ਰਿਹਾ।
ਉਹ ਸ਼ੱਕ ਵਾਲੀ ਕਿਹੜੀ ਗੱਲ ਆ? ਉਹ ਤੇਰੀ ਭੈਣ ਆ, ਉਹ ਡਾਕਟਰ ਬਗਾਨਾ ਬੰਦਾ, ਭੈਣ ਨੂੰ ਪੁੱਛਣ ਦਾ ਤਾਂ ਹੱਕ ਬਣਦਾ ਤੇਰਾ।
ਗੱਲ ਤਾਂ ਤੇਰੀ ਸਹੀ ਹੈ, ਪੁੱਛਣ ਦਾ ਹੱਕ ਤਾਂ ਹੈਗਾ।
ਤਾਂ ਹੀ ਪਤਾ ਲੱਗੂ ਗੱਲ ਕੀ ਆ, ਵੀ ਕਿਉਂ ਜਾਂਦੀ ਆ ਭੈਣ ਉੱਥੇ, ਜੇ ਆਉਂ ਤੁਹਾਡੇ ਘਰਾਂ ਕਿਉਂ ਆਂਦਾ, ਗੱਲ ਕਰੀ ਤੋਂ ਹੀ ਪਤਾ ਲੱਗੂ।
ਹਾਂ ਹਾਂ ਸਰਪੰਚਾ, ਗੱਲ ਤਾਂ ਤੇਰੀ ਸਹੀ ਹੈ, ਆਪਾਂ ਕਿਹੜਾ ਕਾਣੇ ਆ ਕਿਸੇ ਗੱਲੋਂ ਹੈਂ।
ਉਹੀ ਤਾਂ ਗੱਲ ਆ।
ਨਾਲੇ ਗੱਲ ਪੁੱਛੇ ਦੀ ਪਤਾ ਲੱਗੂ, ਤਾਂ ਹੀ ਤਾਂ ਮੈਂ ਤੇਰੀ ਸਲਾਹ ਲੈਣੀ ਤੀ, ਤਾਂ ਹੀ ਤੈਨੂੰ ਬੁਲਾਇਆ ਉਰੇ ਹੈਂ।
ਚੱਲ ਠੀਕ ਆ ਫਿਰ, ਹੁਣ ਤਾਂ ਮਾੜੀ ਜਿਹੀ ਮੈਨੂੰ ਕਾਹਲੀ ਆ, ਮੈਂ ਸ਼ਹਿਰ ਜਾ ਕੇ ਆਉਣਾ, ਜੇ ਚੱਲਣਾ ਤਾਂ ਚੱਲ।
ਹੁਣ ਮੇਰੇ ਲਵੇ ਕਿੱਥੇ ਟਾਈਮ ਹੈ, ਮੈਂ ਤੈਨੂੰ ਐਂ ਕਹਿਣਾ ਆਥਣੇ ਟਾਈਮ ਕੱਢ ਲੈ, ਕੋਠੇ 'ਚ ਪਈਆ ਕਰਦੀ।
<laughs> ਉਹ ਕੋਈ ਨਾ, ਤੂੰ ਗੱਲ ਕਰ ਪਹਿਲਾਂ, ਜੇ ਕੋਈ ਗੱਲ ਹੋਈ ਨਾ ਦੱਸੀ ਮੈਨੂੰ।
ਤੈਨੂੰ ਦੱਸੂ ਮੈਂ ਕੱਲੀ ਕੱਲੀ ਗੱਲ ਦੱਸੂ।
ਚੱਲ ਠੀਕ ਆ ਫਿਰ, ਮਿਲਦੇ ਆ।
ਆਥਣੇ ਫਿਰ ਮੈਂ ਲੈ ਕੇ ਆਉਂਗਾ ਕੋਠੀ, ਦੋਏ ਜਣੇ ਪੁਰਾਣੀਆਂ ਯਾਦਾਂ ਤਾਜ਼ੀਆਂ ਕਰ ਲਾਂਗੇ।
ਚੱਲ ਠੀਕ ਆ, ਠੀਕ ਆ, ਆ ਜੀ ਘਰੇ ਹੋਊਂਗਾ ਮੈਂ।
ਆਉਂਗਾ ਆਉਂਗਾ, ਚੰਗਾ ਸਰਪੰਚ ਸਾਹਿਬ।
ਠੀਕ ਆ।
ਇਹਨੂੰ ਕਹਿੰਦੇ ਨੇ ਜਿਗਰੀ ਯਾਰ। ਉਹ ਮੁੰਡਿਓ, ਤੁਹਾਨੂੰ ਅੱਜ ਕੱਲ੍ਹ ਤੈਨੂੰ ਕੀ ਪਤਾ ਵੀ ਪੁਰਾਣੀਆਂ ਲਿਹਾਜ਼ਾਂ ਕੀ ਹੁੰਦੀਆਂ ਨੇ।
ਹੁਣ ਨਹੀਂ ਕਹੂਗਾ ਚੱਕੀ ਵਾਲਾ ਵੀ ਕਣਕ ਗਿੱਲੀ ਸੀ ਤੁਹਾਡੀ।
ਲਾ ਦੇਖ ਲਾ, ਫੇਰ ਗੱਡੀ ਧੁੱਪੇ ਖੜੀ ਐ, ਦੱਸ ਕੀ। ਅੱਛਾ, ਕੀ ਕਰੀ ਜਾਨੀ ਆ ਭੈਣੇ ਤੂੰ?
ਆ ਕਣਕ ਸੁੱਕੀ ਪਈ ਸੀ ਬਾਈ, ਮੈਂ ਤਾਂ ਆਪ ਸਮਾਂ ਤੈਨੂੰ ਦੇਖਦੀ ਸੀ, ਪਤਾ ਨਹੀਂ ਮਹਾਂ ਕਿੱਧਰ ਨੂੰ ਲੰਘ ਗਿਆ। ਆ ਪੀਣਾ ਧਰਿਆ ਈ।
ਕਾਏ ਦਿਨ ਹੋ ਗਏ ਇਸ ਹੱਥ ਜਾਂ ਮਾਰੀ ਜਾਨੀ ਆ, ਹਲੇ ਸੁੱਕੀ ਨੀ ਇਹ?
ਸੁੱਕ ਗਈ ਹੁਣ ਤਾਂ, ਚੱਬ ਕੇ ਦੇਖ ਲੈ ਭਾਵੇਂ ਦਾਣਾ।
ਲੈ, ਉਹ ਦੇਖ ਲਈ ਚੱਬ ਕੇ ਹੀ ਪਤਾ ਲੱਗਦਾ, ਕੜੁੱਕ ਤਾਂ ਹੋਈ ਪਈ ਆ ਇਹ।
ਆ ਮੇਰੀ ਗੱਲ ਸੁਣੋ, ਫਿਰ ਉਹ ਚੱਕੀ ਵਾਲਾ ਬਹਾਨਾ ਭਾਲ ਲੈਂਦਾ ਭਾਈ ਕਣਕ ਗਿੱਲੀ ਸੀ ਤਾਂ ਆਟਾ ਮੋਟਾ ਰਹਿ ਗਿਆ।
ਚਲੋ
ਨਾਲੇ ਐਤਕੀ ਨਾ ਉਹ ਸੀਰੀ ਜੇ ਨੂੰ ਨਾ ਭੇਜੀ, ਆਪ ਜਾਈ। ਪਿਛਲੀ ਵਾਰ ਵੀ ਆਟਾ ਖਰਾਬ ਕਰਾ ਲਿਆ, ਐਤਕੀ ਫੇਰ ਕਰਾ ਲਿਆ ਸੀ। ਆ ਹੁਣ ਆਪ ਪਿਹਾ ਕਿ ਲਈ ਕੋਲੇ ਖੜ ਕੇ ਮੈਂ ਪਾ ਕੇ ਫੜਾਉਣੀ ਆ ਗੱਟੇ 'ਚ।
ਮੈਂ ਲਵੇ ਪੈ ਕੇ ਪਿਹਾ ਕੇ ਲਿਆਉਂ ਮੈਂ।
ਆਹੋ।
ਉਹ ਮੈਂ ਤੈਨੂੰ ਐਂ ਕਹਿੰਦਾ ਸੀ ਭੈਣੇ,
ਹਾਂ।
ਉਹ ਮਹਾ ਤੂੰ ਆਹ ਡਾਕਟਰ ਜੇ ਲਵੇ ਬਾਲਾ ਜਾਨੀ ਆ, ਖਾਸੇ ਗੇੜੇ ਜੇ ਮਾਰਦੀ ਆ ਤੂੰ, ਕੀ ਗੱਲ ਐ? ਹੈਂ?
ਲੈ ਬਾਈ, ਡਾਕਟਰ ਕੋਲੇ ਬਾਹਲਾ ਜਾਨੀ ਏ, ਖਾਸੇ ਗੇੜੇ ਮਾਰਦੀ ਏ, ਕੀ ਮਤਲਬ ਹੋਇਆ? ਤੇ ਉਹ ਚੱਲ ਆਪਦੇ ਜਵਾਕਾਂ ਵਾਂਗੂ ਪਿਆਰ ਕਰਦਾ ਹੈ, ਮੈਨੂੰ ਮਾਂ ਸਮਝਦਾ ਹੈ। ਮੈਂ ਲੰਘਦੀ ਵੜਦੀ ਜਦੋਂ ਹੁੰਨੀ ਆ ਕੋਲ ਦੀ ਜਾਂਦੀ ਆ, ਉਦੋਂ ਕਹਿ ਜਾਂਦਾ ਹੈ, ਮਾਂ ਆ ਜਾ ਚਾਹ ਪੀ ਕੇ ਵਗ ਜੀ। ਮੈਂ ਦੋ ਘੜੀਆਂ ਉਹਦੇ ਕੋਲ ਬਹਿ ਜਾਂਦੀ ਆ ਬਸ, ਹੋਰ ਕੀ ਗੱਲ ਹੈ? ਕੋਈ ਗੱਲ ਨਹੀਂ।
ਉਹ ਭਾਈ ਬਿਨਾਂ ਮਤਲਬ ਤੋਂ ਜਾਣਾ ਵਧੀਆ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ। ਕੋਈ ਢਿੱਲ ਮੱਠ ਹੈ, ਦਵਾਈ ਬੂਟੀ ਲੈਣ ਜਾਣਾ ਠੀਕ ਹੈ, ਊਈਂ ਗੇੜੇ ਮਰੀ ਜਾਣਾ, ਕੋਈ ਗੱਲ ਹੈ? ਕੋਈ ਗੱਲ ਨਹੀਂ, ਬਾਤ ਨਹੀਂ।
ਬਾਈ ਇੰਨੇ ਗੇੜੇ ਮਾਰਨ ਨੂੰ ਕਿਹੜਾ ਮੈਂ ਕਾਮਲੀ ਬੌਲੀਆਂ, ਮੈਂ ਊਈਂ ਤੁਰੀ ਫਿਰਦੀ ਆਂ, ਜਾਂ ਕੋਈ ਕਿਤੇ ਗੋਲੀ ਗੱਪਾ ਫੜਨ ਬਾਗੀ ਹੂੰ, ਸਿਰ ਸੁਰ ਦੁਖਣ ਲੱਗ ਜਾਂਦਾ ਜਾਂ ਬਲੱਡ ਵਾਲੀਆਂ ਹੈ। ਨਾਲੇ ਤੂੰ ਆ ਉਮਰੇ ਮੈਨੂੰ ਕੀ ਗੱਲਾਂ ਜੀਆਂ ਕਹੀ ਜਾਂਦਾ ਹੈਗਾ, ਗੇੜੇ ਮਾਰੀ ਜਾਂਦੀ ਗੇੜੇ, ਮੈਂ ਗੇੜੇ ਬੌਲੀ ਆ, ਨਿਆਣੀ ਆ।
ਓਏ ਆਮਰੇ ਨਹੀਂ, ਮੈਨੂੰ ਪਤਾ ਤੈਨੂੰ ਕੀ ਗੱਲ ਹੈ। ਤੂੰ ਕਹਿ ਦਿੰਦੀ ਨਾ ਮੈਨੂੰ ਮੋਹ ਆਉਂਦਾ ਉਹਦਾ, ਐ ਆਉਂਦਾ, ਬਾਹ ਆਉਂਦਾ। ਉਹ ਕਿਹਦੇ ਕਿਹਦੇ ਮੋਹ ਕਰੇਂਗੀ, ਕਿਹਦੇ ਕਿਹਦੇ ਮੋਹ ਕਰੇਂਗੀ?
ਬਾਈ
ਅਸਲੀ ਮਾਂ ਤਾਂ ਨਹੀਂ ਤੂੰ ਉਹਦੀ ਹੈਗੀ।
ਮੇਰੀ ਗੱਲ ਸੁਣ ਲੈ, ਜਦੋਂ ਉਹ ਮੈਨੂੰ ਆਪਦੇ ਜਵਾਕਾਂ ਵਾਂਗੂ ਮੋਹ ਕਰਦਾ, ਮੈਨੂੰ ਲੱਗਦਾ ਵੀ ਉਹ ਮੇਰਾ ਹੀ ਪੁੱਤ ਹੈ, ਪਰ ਉਹ ਮੈਨੂੰ ਮਾਂ ਸਮਝਦਾ, ਫੇਰ ਤਾਂ ਬਈ ਮੋਹ ਕਰਨਾ ਬਣਦਾ ਹੀ ਹੈ, ਜੇ ਮੋਹ ਨੂੰ ਮੋਹ ਹੈ।
ਤੂੰ ਮੇਰੀ ਗੱਲ ਸੁਣ, ਇਹ ਦੁਨੀਆ ਤੇ ਬਹੁਤ ਜਵਾਕ ਇਹੋ ਜਿਹੇ ਨੇ, ਲੱਖਾਂ ਕਰੋੜਾਂ, ਜਿਨ੍ਹਾਂ ਦੇ ਮਾਂ-ਬਾਪ ਨਹੀਂ ਸਿਰਾਂ ਤੇ ਹੈਗੇ। ਕਿਹਦੀ ਕਿਹਦੀ ਮਾਂ ਬਣੇਗੀ ਤੂੰ?
ਬਾਈ ਜਿਹੜਾ ਕੋਈ ਨਾ ਮੈਨੂੰ ਮਾਂ ਸਮਝੂ, ਮੈਂ ਸਭ ਦੀ ਮਾਂ ਬਣ ਜੂ, ਪਰ ਜਿਨ੍ਹਾਂ ਦੇ ਮਾਵਾਂ ਨਹੀਂ ਹੈਗੀਆਂ, ਇਹ ਦੁੱਖ ਤਾਂ ਉਹੀ ਸਮਝ ਸਕਦੇ ਨੇ, ਕੋਈ ਹੋਰ ਨਹੀਂ।
ਮੇਰੀ ਵੀ ਗੱਲ ਸੁਣ ਲੈ, ਪਿੰਡ ਦੇ ਲੋਕ ਗੱਲਾਂ ਲਾ ਕੇ ਕਰਨ ਸੁਲਭ ਸੁਲਭ ਹੋਣ ਲੱਗੀ। ਕੱਲ ਨੂੰ ਕਦੇ ਕੋਈ ਹੋਰ ਨਾ ਗੱਲ ਮੈਨੂੰ ਸੁਣਨ ਨੂੰ ਮਿਲ ਜੇ, ਮੈਂ ਤੈਨੂੰ ਦੱਸਾਂ ਭਾਈ ਗੱਲ।
ਬਾਈ ਇਹ ਕੀ ਗੱਲ ਕਹੀ ਜਾਂਦਾ ਤੂੰ? ਮਾੜਾ ਮੋਟਾ ਮੇਰਾ ਚਿੱਟਾ ਝਾਟੇ ਗਣੀ ਦੇਖ ਕੇ ਸ਼ਰਮ ਮੰਨ ਲੈ। ਹੈ ਸਾਰੀ ਜ਼ਿੰਦਗੀ ਮੈਂ ਤੇਰੀ ਦੇਹਲੀ ਤੇ ਬੈਠ ਕੇ ਕੱਢਤੀ, ਅੱਜ ਤਿੱਕਰ ਕੋਈ ਤੈਨੂੰ ਉਲਾਂਭਾ ਆਇਆ ਤਾਂ ਮੈਨੂੰ ਕਹਿ, ਜੇ ਤੇਰੇ ਕੋਲ ਉਲਾਂਭਾ ਆਇਆ ਵੀ ਹੈ ਤਾਂ ਮੈਨੂੰ ਪੁੱਛਣ ਦੀ ਤਾਂ ਲੋੜ ਨਹੀਂ, ਫੜ ਕੇ ਧੌਣ ਬੇਸ਼ੱਕ ਵੱਢ ਦੇ।
ਉਹ ਭਾਈ ਮੈਂ ਨਹੀਂ ਗੱਲ ਕਰਦਾ, ਤੂੰ ਤਾਂ ਗੁੱਸਾ ਕਰ ਗਈ। ਉਹ ਲੋਕਾਂ ਦਾ ਮੂੰਹ ਨਹੀਂ ਫੜਿਆ ਜਾਂਦਾ।
ਲੋਕ ਤਾਂ ਜਦੋਂ ਬੋਲਣਗੇ ਦੇਖੀ ਜਾਊ, ਜਾਏ ਨੂੰ ਖਾਣਾ। ਤੂੰ ਆਪ ਹੀ ਬੋਲੀ ਜਾਂਦਾ ਹੈਗਾ ਸਾਰਾ ਕੁਛ, ਲੋਕਾਂ ਦਾ ਤਾਂ ਥਾਂ ਹੀ ਨਹੀਂ ਛੱਡੀ ਬੋਲਣ ਨੂੰ।
ਉਹ ਕਾਹਨੂੰ ਨਹੀਂ ਛੱਡੀ ਭਾਈ, ਮੈਨੂੰ ਜੇ ਕੋਈ ਗੱਲਬਾਤ ਸੁਣਦਾ ਮੈਂ ਬਾਹਰੋਂ ਤਾਂ ਹੀ ਤੈਨੂੰ ਆ ਕੇ ਪੁੱਛਦਾ। ਤੂੰ ਤਾਂ ਗੁੱਸਾ ਹੀ ਕਰ ਗਈ ਭਾਈ। ਹੈ ਹੁਣ ਮੈਂ ਇੰਨਾ ਵੀ ਨਹੀਂ ਪੁੱਛ ਸਕਦਾ ਤੈਨੂੰ?
ਬਾਈ ਪੁੱਛ ਸਕਦਾ, ਰੋਕ ਵੀ ਸਕਦਾ ਜਿੱਥੇ ਕੋਈ ਗਲਤ ਲੱਗੇ, ਪਰ ਕੋਈ ਉਮਰ ਦਾ ਵੀ ਲਿਹਾਜ਼ ਹੁੰਦਾ ਮਾੜਾ ਮੋਟਾ। ਤੂੰ ਤਾਂ ਮੈਨੂੰ ਜਵਾਕਾਂ ਵਾਂਗੂ ਘੂਰ ਘੂਰ ਕੇ ਉਹ ਕਰ ਰਿਹਾ ਹੈਗਾ। ਅੱਗੇ ਤਾਂ ਨਾਲੇ ਕਦੇ ਤੂੰ ਕੋਈ ਗੱਲ ਕਹੀ ਨਹੀਂ, ਅੱਜ ਤੂੰ ਮੈਨੂੰ ਬੜਾ ਇੰਨਾ ਕੰਟਰੋਲ ਕਰਨ ਲੱਗਿਆ।
ਓਏ ਕੰਟਰੋਲ ਨਹੀਂ ਭਾਈ, ਮੈਂ ਤਾਂ ਉਹ ਗੱਲ ਕਰਦਾ, ਤੂੰ ਨਾ ਜਾ ਉੱਥੇ। ਜ਼ਰੂਰੀ ਜਾਣਾ ਉੱਥੇ ਆਪਾਂ ਨੇ, ਜਦੋਂ ਭਾਈ ਲੋਕ ਗਲਤ ਸੋਚਦੇ ਨੇ? ਹੈ ਆਪਣਾ ਕੀ ਸਾਲਾ ਲਵੋ ਲੱਗਦਾ ਉਹ ਡਾਕਟਰ ਹੈ?
ਪਹਿਲਾਂ ਮੈਨੂੰ ਐਂ ਦੱਸ ਬਾਈ ਕਿ ਗੱਲ ਸੁਣ ਲੈ ਬਈ, ਇੰਨਾ ਘਾਬਰਨ ਦੀ ਲੋੜ ਨਹੀਂ ਤੈਨੂੰ। ਤੂੰ ਗੁੱਸਾ ਤਾਂ ਕਰ ਜੇ ਕੋਈ ਗੱਲਬਾਤ ਹੋਵੇ ਵਿੱਚੋਂ ਖਰਾਬ।
ਉਹ ਭਾਈ ਗੁੱਸਾ ਕਾਹਨੂੰ ਕਰਦਾ ਮੈਂ, ਤੈਨੂੰ ਰਿਵਾਜ ਨਹੀਂ ਗੱਲ ਕਰਦਾ ਵੀ ਆਪਾਂ ਆਪਦੇ ਘਰੇ ਕਾਹਨੂੰ ਗੱਲਾਂ ਕਰਦੇ ਆ, ਕਾਹਨੂੰ ਕਲੇਸ਼ ਕਰਦੇ ਆ ਉਹ ਸੜੇ ਹੋਏ ਬੰਦੇ ਪਿੱਛੇ, ਡਾਕਟਰ ਪਿੱਛੇ।
ਬਾਈ ਗੱਲ ਸੁਣ ਲੈ, ਮੈਨੂੰ ਤਾਂ ਉਹ ਮੇਰਾ ਪੁੱਤ ਹੀ ਲੱਗਦਾ, ਮੈਨੂੰ ਉਹ ਸੜਿਆ ਹੋਇਆ ਨਹੀਂ ਲੱਗਦਾ।
ਹੈ
ਤੂੰ ਬੋਲਣਾ ਸੜਿਆ ਹੋਇਆ ਬੋਲੀ ਜਾ, ਤੈਨੂੰ ਪਤਾ ਨਹੀਂ ਕੀ ਉਹ ਤੋਂ ਜੈਲਸੀ ਹੋ ਰਹੀ ਹੈ, ਇੰਨਾ ਤੂੰ ਕਾਹਤੋਂ ਮੱਚਦਾ ਹੈਗਾ? ਆ ਪਤਾ ਨਹੀਂ ਕਿਹੜੇ ਕੰਜਰ ਨੇ ਤੈਨੂੰ ਆਹ ਗੱਲਾਂ ਕਹੀਆਂ ਨੇ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਹੈਗਾ।
ਉਹ ਤੇਰਾ ਭਾਈ ਉਹ ਕੰਮ ਆਊਗਾ, ਤੂੰ ਦੇਖ ਲਈ, ਉਹ ਸੜਾ ਡਾਕਟਰ ਨਹੀਂ ਕੰਮ ਆਉਂਦਾ।
ਓਹੋ ਬਾਈ, ਤੂੰ ਤਾਂ ਉਹੀ ਗੁੱਸਾ ਕਰੀ ਨੇ ਮੇਰੀ ਗੱਲ ਦਾ। ਮੈਂ ਤੈਨੂੰ ਇਹ ਤਾਂ ਨਹੀਂ ਕਿਹਾ ਵੀ ਮੇਰੀ ਭਾਈ ਵਾਲੀ ਜਗ੍ਹਾ ਉਹ ਖੜੂਗਾ। ਮੈਂ ਤਾਂ ਤੈਨੂੰ ਇਹ ਕਹਿੰਦੀ ਵੀ ਕੋਈ ਵੀ ਗੱਲ ਕਹਿਣੀ ਹੈ, ਉਹ ਕਹਿਣ ਤੋਂ ਪਹਿਲਾਂ ਸੋਚ ਲਿਆ ਕਰ।
ਚੱਲ ਭਾਈ, ਸੋਚ ਲਿਆ ਕਰਾਂਗੇ। ਤੂੰ ਤਾਂ ਉਹੀ ਹੋਰੇ ਗੱਲਾਂ ਕਰੀ ਜਾਂਦੀ ਆ, ਮੈਂ ਤਾਂ ਉਹ ਗੱਲ ਰਿਵਾਜ ਨਹੀਂ ਕਰੀ ਐ, ਗੱਲਾਂ ਕਰਨ ਵਾਸਤੇ ਹੀ ਹੁੰਦੀਆਂ ਨੇ।
ਚੱਲ ਚੰਗਾ। ਚੰਗਾ ਬਾਈ, ਕਰਨ ਵਾਸਤੇ ਹੁੰਦੀਆਂ ਨੇ, ਪਰ ਗੱਲਾਂ ਵੀ ਕਈ ਤਰ੍ਹਾਂ ਦੀਆਂ ਹੁੰਦੀਆਂ ਨੇ, ਕਦੋਂ ਕਿਹੜੀ ਗੱਲ ਕਰਨੀ ਹੈ। ਤੂੰ ਤਾਂ ਉਹੀ ਚੜਿਆ ਚੜਾਇਆ ਜਾਣਾ ਆ। ਪੀਣਾ ਪਾ ਕੇ ਫੜਾਉਣੀ ਆ ਤੈਨੂੰ ਮੈਂ, ਗੱਟੇ 'ਚ ਧਰਿਆ ਹੀ ਹੁਣ ਨਾ ਲੰਘ ਜੀ ਕਿਸੇ ਪਾਸੇ। ਪਤਾ ਨਹੀਂ ਤੈਨੂੰ ਤਾਂ ਕੀ ਹੋ ਜਾਂਦਾ, ਕੀ ਸੋਚਦਾ ਕੀ ਨਾ।
ਚੱਲ ਚੰਗਾ, ਪਾ ਦੇ ਇਹਨੂੰ, ਥੈਲੇ ਚ ਪਾ ਦੇ ਇਹਨੂੰ, ਕਰ ਦੇ ਇਕੱਠਾ, ਨਾਲੇ ਮੰਜਾ ਵਿਹਲਾ ਹੋ ਜੂ। ਨਾਲੇ ਮੈਂ ਕਿਹਾ ਮਾ ਉਹ ਹੋਰ ਮੰਜੇ ਤੇ ਪਾ ਦੇ, ਮੇਰੇ ਵਾਲੇ ਮੰਜੇ ਤੇ ਹੀ ਪਾ ਦੇ। ਨਹੀਂ ਮੈਨੂੰ ਦੱਸੋ, ਤਖਤ ਪੋਸ ਤੇ ਪਿਆ ਨਹੀਂ ਜਾਂਦਾ ਮੈਥੋਂ।
ਕੋਈ ਨਾ, ਤੈਨੂੰ ਮੈਂ ਮੰਜਾ ਦੇ ਅੱਜ ਵੇਲਾ ਕਰਕੇ ਦੇ ਦਿਆਂਗੇ ਭਰਾਵਾ।
ਆਹੋ, ਨਹੀਂ ਸਟੋਰ ਚੋਂ ਮੰਜਾ ਕੱਢ ਦੇ ਮੇਰੇ ਵਾਸਤੇ।
ਹੁਣ ਉਹਦੇ ਨਾਲ ਕਿੱਥੇ ਲਮਕੀ ਐਡੇ ਭਾਰੀ ਮੰਜੇ ਨਾਲ, ਤੂੰ ਇਹ ਮੰਜੇ ਤੋਂ ਬਿਨਾ ਮੰਜਾ ਨਹੀਂ ਡਾਉਣਾ।
ਚੰਗਾ, ਪਾ ਦੇ ਥੈਲੇ ਚ ਇਹਨੂੰ, ਨਾਲੇ ਆ ਗੱਡੀ ਲਾਉਣਾ ਛਾਂ ਚ, ਇੱਥੇ ਮੱਚਣ ਲੱਗ ਰਹੀ ਹੈ ਧੁੱਪ ਚ।
ਲਾ ਦੇ ਭਾਈ। ਲੈ ਦੱਸ, ਚੜਿਆ ਚੜਾਇਆ ਆਇਆ, ਪਤਾ ਨਹੀਂ ਕਿਹੜਾ ਇਹੋ ਜਿਹਾ ਕੰਜਰ ਹੈ ਜਿਹੜਾ ਇਹਨੂੰ ਆਹ ਗੱਲਾਂ ਕਹਿੰਦਾ ਵੀ ਤੇਰੀ ਭੈਣ ਇੱਥੇ ਗੇੜੇ ਮਾਰਦੀ ਹੈ। ਵੀ ਦੱਸ, ਛੋਟਾ ਜਿਹਾ ਜਵਾਕ ਹੈ ਉਹ, ਜੇ ਮੈਂ ਉਹਦੇ ਕੋਲੇ ਵਗ ਵੀ ਗਈ ਤਾਂ ਕੀ ਗੱਲ ਹੈਗੀ? ਨਾਲੇ ਬਾਈ, ਜਦੋਂ ਮੈਨੂੰ ਮਾਂ ਹੀ ਸਮਝਦਾ ਹੈ ਤੇ ਮੇਰਾ ਹੈ ਵੀ ਪੁੱਤ, ਫਿਰ ਮੈਂ ਜਾਵਾਂ ਕਿਉਂ ਨਾ?
ਚੱਲ ਠੀਕ ਆ, ਫਿਰ ਕਰਦਾ ਗੱਲ। ਨਾ ਕੀ ਗੱਲ, ਸਰਾਣੇ ਆ ਕੇ ਬੈਠ ਗਈ? ਜ਼ਰੂਰੀ ਗੱਲਾਂ ਸੁਣਨੀਆਂ ਹੁੰਦੀਆਂ ਨੇ ਉਰੇ ਆ ਕੇ।
ਜੀ ਮੈਂ ਕਿਹੜੀ ਤੁਹਾਡੀ ਗੱਲ ਸੁਣ ਲਈ? ਨਾਲੇ ਫੇਰ ਕੀ ਹੋ ਗਿਆ, ਤੁਹਾਡੀ ਘਰ ਵਾਲੀ ਆ ਮੈਂ।
ਉਹ ਤੈਨੂੰ ਪਤਾ ਗਾ, ਫੋਨ ਤੇ ਲੱਗ ਰਿਹਾ, ਜਾਂ ਕੇ ਆ ਕੇ ਬੈਠੀ ਆ।
ਮੈਂ ਤਾਂ ਗੱਲ ਕਰਨੀ ਸੀ ਤੁਹਾਡੇ ਨਾਲ ਜੀ, ਨਹੀਂ ਮੈਂ ਕਾਹਨੂੰ ਆਉਂਦੀ ਸੀ ਇੱਥੇ।
ਉਹ ਪਹਿਲਾਂ ਕਿਹੜਾ ਕਰਦੀ ਨਹੀਂ ਹੈਗੀ, ਕਹਿੰਦੀ ਗੱਲ ਕਰਨੀ ਆ। ਦੱਸ ਕੀ ਗੱਲ ਆ?
ਮੰਮੀ ਦਾ ਫੋਨ ਆਇਆ ਪਿੰਡੋਂ, ਕਹਿੰਦੇ ਵੀ 2 ਦਿਨ ਤੁਸੀਂ ਪੇਕੇ ਲਾ ਜਾਓ, ਨਾਲ ਪ੍ਰਾਹੁਣੇ ਨੂੰ ਲਿਆ।
ਕਿਉਂ, ਮੈਂ ਵਿਹਲਾ ਗਾ ਜਿਹੜੇ 2 ਦਿਨ ਉੱਥੇ ਲਾ ਕੇ ਆਊਂ?
ਜੀ 2 ਦਿਨਾਂ ਦੀ ਗੱਲ ਆ, ਤੁਸੀਂ ਚੱਲ ਵੜੋ।
ਉਹ 100 ਕੰਮ ਨੇ ਮੈਨੂੰ, ਕੋਈ ਵਿਹਲਾ ਨਹੀਂ ਹੈਗਾ ਤੇਰੇ ਨਾਲ ਜਾਵਾਂ ਉੱਥੇ।
ਹੁਣ ਮੈਂ ਮੰਮੀ ਨੂੰ ਕੀ ਕਹਾਂ?
ਉਹ ਕੁਛ ਮਰਜ਼ੀ ਕਹਿ, ਨਾਲੇ ਇੰਨੀ ਛੇਤੀ ਉਹਨਾਂ ਦੀ ਬਾਹਾਂ ਆਕੜੀਆਂ, 20 ਸਾਲ ਦੀ ਹੋ ਕੇ ਆਈ ਆ ਉੱਥੋਂ।
ਮੇਰੀ ਤਾਂ ਕਿਸਮਤ ਹੀ ਫੁੱਟ ਗਈ, ਹੁਣ ਮੈਂ ਦੱਸ ਕੀ ਕਰਾਂ?
ਉਹ ਕੁਛ ਮਰਜ਼ੀ ਕਰ, ਮੈਥੋਂ ਨਹੀਂ ਜਾਇਆ ਜਾਂਦਾ ਨਾਲ ਤੇਰੇ।
ਜੀ ਮੈਂ ਮੰਮੀ ਨੂੰ ਕੀ ਕਹਾਂ? ਮੰਮੀ ਤਾਂ ਕਹਿੰਦੀ ਪ੍ਰਾਹੁਣੇ ਨੂੰ ਲੈ ਕੇ ਆ ਜਾ।
ਪਰ ਮੈਥੋਂ ਨਹੀਂ ਜਾਇਆ ਜਾਂਦਾ, ਉਹੀ ਬਕਵਾਸ ਨਾ ਕਰਿਆ ਕਰ ਮੇਰੇ ਨਾਲ, ਤੈਨੂੰ ਕਿੰਨੀ ਵਾਰ ਕਿਹਾ ਹੈਗਾ।
ਚਲੋ ਠੀਕ ਹੈ ਜੀ, ਗਲਤੀ ਹੋ ਗਈ ਮੇਰੇ ਤੋਂ।
ਜਦੋਂ ਜੀ ਕਰਦਾ ਨਾ ਚੱਕ ਕੇ ਮੂੰਹ ਆ ਜਾਂਦੀ ਆ, ਕਹਿੰਦੀ ਉੱਥੇ ਚੱਲੋ। ਇਹਨੂੰ ਪੁੱਛੇ ਮੈਂ ਵਿਹਲਾ ਗਾ? 100 ਕੰਮ ਨੇ ਮੈਨੂੰ।